ਆਹ ਅਨਾਜ ਮੰਡੀ ਕੋਟਕਪੂਰਾ ਜੀ, ਆਹ ਸਫੈਦੇ ਲੱਗੇ ਆ ਅਨਾਜ ਮੰਡੀ ਦੇ ਸਫੈਦਿਆਂ ਦੇ ਨਾਲ ਨਾਲ ਆਹ ਫੱਕ ਪਈ ਹੈ ਜੀ। ਫੱਕ ਦੇ ਵੱਡੇ ਵੱਡੇ ਢੇਰ ਆ। ਇਹ 'ਚ ਤਾਂ ਇੱਕ ਤਾਂ ਮੁੱਖ ਕਾਰਨ ਹੈ ਲੱਖਾਂ ਰੁਪਏ ਦੀ ਜਿਹੜੀ ਫੱਕ ਆ ਬਰਬਾਦ ਹੋ ਗਈ। ਪੰਜਾਬ ਸਰਕਾਰ ਆ, ਜਿਹੜੀਆਂ ਪਹਿਲਾਂ ਦੀਆਂ ਸਰਕਾਰਾਂ ਹੁੰਦੀਆਂ ਸੀ, ਉਹ ਇਹਦੇ ਟੈਂਡਰ ਲਗਾਉਂਦੀਆਂ ਸੀ, ਜੋ ਪੱਚੀ ਤੋਂ ਲੈ ਕੇ ਤੀਹ ਲੱਖ ਰੁਪਏ ਦਾ ਟੈਂਡਰ ਹੁੰਦਾ ਸੀਗਾ ਜੀ। ਪੰਜਾਬ ਮੰਡੀ ਬੋਰਡ ਨੂੰ, ਮਾਰਕੀਟ ਕਮੇਟੀ ਕੋਟਕਪੂਰਾ ਨੂੰ ਇਹਦਾ ਇਜ਼ਾਫਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹ ਪੱਚੀ ਲੱਖ ਤੋਂ ਬਾਅਦ, ਬੋਲੀ ਤੋਂ ਬਾਅਦ ਜਿਹੜੇ ਟੈਂਡਰ ਲੈਂਦੇ ਸੀ, ਉਹ ਤੋਂ ਬਾਅਦ ਮੁਨਾਫੇ 'ਤੇ ਵੇਚਦੇ ਸੀ। ਪਰ ਪਿਛਲੇ ਦੋ ਸਾਲਾਂ ਤੋਂ ਭਗਵੰਤ ਮਾਨ ਦੀ ਸਰਕਾਰ ਨੇ ਇਹ ਜਿਹੜੇ ਟੈਂਡਰ ਨਹੀਂ ਲਾਏ, ਇਹ ਫੱਕ ਜਿਹੜੀ ਮਜ਼ਦੂਰਾਂ ਦੇ ਹਵਾਲੇ ਕਰਤੀ ਵੀ ਮਜ਼ਦੂਰ ਇਹ ਫੱਕ ਲੈਣਗੇ, ਉਹ ਵੇਚਣ ਨਾ ਵੇਚਣ ਉਹਨਾਂ ਦੀ ਮਰਜ਼ੀ ਹੈ। ਪਰ ਆਹ ਫੱਕ ਜਿਹੜੀ ਇੰਨੀ ਪਈ ਹੈ, ਲੱਖਾਂ ਰੁਪਏ ਦੀ ਬਰਬਾਦ ਹੋ ਗਈ। ਆਹ ਮੰਡੀ ਦਾ ਸੀਜ਼ਨ ਜਿਹੜਾ ਖਤਮ ਹੋ ਗਿਆ। ਫੱਕ ਜਿਹੜੀ ਫੱਕ ਦੇ ਢੇਰ ਲੱਗੇ ਆ, ਰਾਤ ਨੂੰ ਇਹਦੇ ਧੁੰਦਾਂ ਹਨੇਰ ਸਮੇਂ ਚੋਰਾਂ ਦੇ ਛੁਪਣਗਾਹ ਵਰਗੀ ਰਾਹ ਬਣ ਗਿਆ ਇਹ। ਇੱਥੇ ਸਬਜ਼ੀ ਲੈਣ ਆਉਂਦੇ ਆ, ਨਾਲ ਸਬਜ਼ੀ ਮੰਡੀ ਹੈ ਜੀ, ਆਹ ਸਬਜ਼ੀ ਮੰਡੀ ਆ। ਇੱਥੇ ਕਈ ਹਾਦਸੇ ਵਾਪਰੇ ਆ, ਜਿਹੜੇ ਚੋਰ ਉਚੱਕੇ ਹੁੰਦੇ ਆ, ਇਹਦੇ ਵਿੱਚ ਲੁੱਕ ਜਾਂਦੇ ਆ ਪਿਛਲੇ ਪਾਸੇ ਅਤੇ ਲੋਕਾਂ ਦਾ ਨੁਕਸਾਨ ਕਰਦੇ ਆ। ਦੂਜੇ ਪਾਸੇ ਜਿਹੜੀ ਇਹ ਫੱਕ ਪਈ ਆ ਲੱਖਾਂ ਰੁਪਏ ਦੀ ਜਿਹੜੀ ਬਰਬਾਦ ਹੋ ਗਈ। ਜੇਕਰ ਪੰਜਾਬ ਮੰਡੀ ਬੋਰਡ ਜਾਂ ਮਾਰਕੀਟ ਕਮੇਟੀ ਕੋਟਕਪੂਰਾ ਜਾਂ ਪੰਜਾਬ ਸਰਕਾਰ ਇਹਦੇ ਟੈਂਡਰ ਲਗਾਉਂਦੀ ਤਾਂ ਕਾਫੀ ਹੱਦ ਲੱਖਾਂ ਰੁਪਈਆ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਜਾਣਾ ਸੀ, ਜੋ ਸੜਕਾਂ 'ਤੇ ਵਿਕਾਸ 'ਤੇ ਲੱਗਣੇ ਸੀ। ਪਰ ਇਹ ਜਿਹੜੀ ਫੱਕ ਨੂੰ ਇੱਕ ਤਾਂ ਨਾ ਤਾਂ ਇਹਦੇ ਟੈਂਡਰ ਲੱਗੇ ਆ, ਟੈਂਡਰ ਤੋਂ ਬਾਅਦ ਇਹ ਫੱਕ ਅਜਾਈ ਇਸ ਤਰ੍ਹਾਂ ਹੀ ਪਈ ਆ, ਮੁਸ਼ਕ ਮਾਰਦਾ, ਗੰਦੀ ਸਮੈਲ ਆ ਰਹੀ ਆ। ਮੀਂਹ ਕਣੀ ਤੋਂ ਬਾਅਦ ਇਹ ਇੱਥੇ ਰਲ ਜੂਗੀ। ਉਹ ਤੋਂ ਬਾਅਦ ਦਰਖਤਾਂ ਦਾ ਵੀ ਨੁਕਸਾਨ ਕਰ ਰਹੀ ਆ। ਨਾ ਪੰਜਾਬ ਮੰਡੀ ਬੋਰਡ, ਨਾ ਮਾਰਕੀਟ ਕਮੇਟੀ ਕੋਟਕਪੂਰਾ, ਨਾ ਪੰਜਾਬ ਸਰਕਾਰ ਦਾ ਆਹ ਲੱਖਾਂ ਰੁਪਈਆ ਜਿਹੜਾ ਬਰਬਾਦ ਹੋ ਰਿਹਾ, ਇਸ ਵੱਲ ਬਿਲਕੁਲ ਧਿਆਨ ਨਹੀਂ। ਮੰਡੀ ਦਾ ਸੀਜ਼ਨ ਘੱਟੋ ਘੱਟ ਦੋ ਤਿੰਨ ਮਹੀਨੇ ਖਤਮ ਹੋ ਗਿਆ। ਆਹ ਫੱਕ ਦਾ ਐਡੇ ਢੇਰ ਲੱਗੇ ਪਏ ਆ। ਧੁੰਦਾਂ ਦੇ ਦਿਨ ਹੈ, ਇੱਥੇ ਪਿੱਛੇ ਲੁੱਕ ਜਾਂਦੇ ਆ ਕੁਛ ਸ਼ਰਾਰਤੀ ਅਨਸਰ ਅਤੇ ਵਾਰਦਾਤਾਂ ਕਰਦੇ ਆ। ਇਸ ਸੰਬੰਧੀ ਨਾ ਤਾਂ ਪੰਜਾਬ ਸਰਕਾਰ ਧਿਆਨ ਦੇ ਰਹੀ ਹੈ, ਨਾ ਮਾਰਕੀਟ ਕਮੇਟੀ ਕੋਟਕਪੂਰਾ, ਨਾ ਪੰਜਾਬ ਮੰਡੀ ਬੋਰਡ ਧਿਆਨ ਦੇ ਰਿਹਾ। ਜਦ ਕਿ ਲੱਖਾਂ ਰੁਪਏ ਦਾ ਜਿਹੜਾ ਇਹਨਾਂ ਨੂੰ ਪਹਿਲਾਂ ਪੰਜਾਬ ਸਰਕਾਰ ਨੂੰ ਇਜ਼ਾਫਾ ਹੁੰਦਾ ਸੀ, ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਨੇ ਟੈਂਡਰ ਲਗਾ ਕੇ ਲੱਖਾਂ ਰੁਪਈਆ ਖਜ਼ਾਨੇ ਦੇ ਵਿੱਚ ਇਸ ਸੰਬੰਧੀ ਪਾਇਆ। ਪਰ ਪਿਛ ਇਸ ਸਰਕਾਰ ਨੇ ਪਿਛਲੇ ਦੋ ਤਿੰਨ ਸਾਲਾਂ ਤੋਂ ਇਹਦੇ ਟੈਂਡਰ ਨਹੀਂ ਲਗਾਏ, ਜਿਹਦੇ ਇਹਦੀ ਬੇਕਦਰੀ ਹੋ ਗਈ। ਨਹੀਂ ਤਾਂ ਪੰਜ ਰੁਪਏ ਕਿੱਲੋ ਘੱਟੋ ਘੱਟ ਵਿਕਦੀ ਸੀ, ਹੁਣ ਪੰਜਾਹ ਪੈਸੇ ਤੱਕ ਦੇ ਕਰੀਬ ਇਹ ਕਿੱਲੋ ਰਹਿ ਗਈ। ਇਹਦਾ ਪੈਸਾ ਕਿੱਧਰ ਜਾਂਦਾ, ਇਹਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ।
ਲੱਖਾਂ ਰੁਪਈਆ ਪੰਜਾਬ ਸਰਕਾਰ ਦਾ ਖਰਾਬ ਹੋਇਆ। ਲੋਕਾਂ ਦੀ ਵੀ ਮੰਗ ਆ, ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਲੋਕ ਵੀ ਇਹਦੇ ਟੈਂਡਰ ਲਗਾਏ ਜਾਣ ਤਾਂ ਜੋ ਇਹਦੀ ਬੇਕਦਰੀ ਰੁਕੇ ਅਤੇ ਲੱਖਾਂ ਰੁਪਈਆ ਜਿਹੜਾ ਨੁਕਸਾਨਿਆ ਜਾਂਦਾ ਉਹ ਪੰਜਾਬ ਮੰਡੀ ਬੋਰਡ ਜਾਂ ਪੰਜਾਬ ਸਰਕਾਰ ਦੇ ਖਜ਼ਾਨਿਆਂ ਵਿੱਚ ਜਾਵੇ, ਤਾਂ ਜੋ ਇਹਦਾ ਇਜ਼ਾਫਾ ਹੋ ਸਕੇ ਅਤੇ ਇਸ ਤਰ੍ਹਾਂ ਇਹ ਫੱਕ ਆ ਜਿਹੜੀ ਰੁਲੇ ਨਾ।